ਨਹੀਂ ਰੀਸਾਂ ਕੱਚੇ ਘਰ ਵਰਗੀਆਂ। ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਉੱਤੇ ਫੁੱਲ ਬੂਟੀਆਂ ਪਾਈਆਂ ਨੇ। ਕੱਚਾ ਘਰ ਆ। ਸਾਡੇ ਘਰ ਵੀ ਕੱਚੇ ਹੁੰਦੇ ਸੀ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਸੀ। ਇਹ ਕੱਚੇ ਘਰਾਂ ਦੀ ਮਿੱਟੀ ਉੱਤੇ ਤੁਸੀਂ ਫੁੱਲ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਫੁੱਲ ਪਾਏ ਨੇ, ਫੁੱਲਾਂ ਨਾਲ ਸ਼ਿੰਗਾਰਿਆ ਇਸ ਘਰ ਨੂੰ। ਤੇ ਇਹ ਜਿਹੜੇ ਕਮਰੇ ਨੇ ਬਹੁਤ ਵਧੀਆ ਨੇ, ਨਾ ਇਹਨਾਂ ਵਿੱਚ ਗਰਮੀ ਲੱਗੇ ਤੇ ਨਾ ਹੀ ਠੰਡ ਲੱਗੇ ਤੇ ਬਹੁਤ ਸੋਹਣੀ ਇਹਦੇ ਤੇ ਮੀਨਾਕਾਰੀ ਕੀਤੀ। ਤੁਸੀਂ ਫੁੱਲ ਦੇਖੋ ਕਿੰਨੇ ਸੋਹਣੇ ਬਣਾਏ, ਥੱਲੋਂ ਤੱਕ ਮੈਂ ਤੁਹਾਨੂੰ ਦਿਖਾਉਣਾ। ਤੇ ਇੱਧਰ ਵੀ ਦੇਖ ਸਕਦੇ ਹੋ, ਇੱਧਰ ਵੀ ਫੁੱਲ ਬਹੁਤ ਸੋਹਣਾ ਬਣਾਇਆ। ਥੱਲੇ ਫੁੱਲ ਦਾ ਜਿਵੇਂ ਗਮਲਾ ਬਣਿਆ ਹੁੰਦਾ ਉਵੇਂ ਗਮਲਾ ਵੀ ਬਣਾਇਆ। ਤੇ ਆਪਾਂ ਇੱਥੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਆਂ। ਦੇਖੋ ਘਰ ਕਿੰਨਾ ਸੋਹਣਾ, ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਨੇ ਆ। ਮੋਟੀ ਕੰਧਾਂ ਬਣਾਈਆਂ ਨੇ, ਆ ਤੁਸੀਂ ਦੇਖ ਸਕਦੇ ਹੋ। ਉੱਤੇ ਫੁੱਲ ਬੂਟੀਆਂ ਪਾ ਕੇ ਮੋਟੀਆਂ ਕੰਧਾਂ ਤਿਆਰ ਕੀਤੀਆਂ ਨੇ ਤੇ ਕੱਚਾ ਘਰ ਆ, ਪੂਰੀ ਮੀਨਾਕਾਰੀ ਕੀਤੀ। ਤੇ ਅੰਦਰੋਂ ਵੀ ਆਪਾਂ ਦਿਖਾ ਦਿੰਨੇ ਆ, ਅੰਦਰੋਂ ਵੀ ਕੱਚਾ। ਤੇ ਜਿਹੜੀ ਛੱਤ ਆ ਉਹ ਸਰ ਕਾਨਿਆਂ ਦੀ ਪਾਈ ਹੋਈ। ਤੇ ਇਹ ਜਿਹੜੀ ਛੱਤ ਆ ਇਹ ਗਰਮੀ ਨਹੀਂ ਲੱਗਣ ਦਿੰਦੀ, ਠੰਡਾ ਰੱਖਦੀ। ਪੂਰਾ ਵਧੀਆ ਇਹਨਾਂ ਨੇ ਅੰਦਰੋਂ ਬਣਾਇਆ। ਤੇ ਇਹ ਪ੍ਰਵਾਸੀ ਮਜ਼ਦੂਰ ਨੇ। ਆਹ ਦੇਖੋ ਇਹਨਾਂ ਦਾ ਸਮਾਨ। ਤੇ ਜਿਹੜੀ ਇਹ ਛੱਤ ਆ ਪੂਰੀ ਠੰਡਕ ਰੱਖਦੀ ਐ। ਇਸ ਟਾਈਮ ਮੈਂ ਇੱਥੇ ਖੜਾ ਤੇ ਪੂਰੀ ਠੰਡਕ ਆ। ਇਹ ਨਹੀਂ ਵੀ ਜਿਵੇਂ ਆਪਣੇ ਪੱਕੇ ਕਮਰੇ ਹੁੰਦੇ ਨੇ ਉਹਨਾਂ ਵਿੱਚ ਗਰਮੀ ਲੱਗਦੀ ਜਾਂ ਗਰਮੈਸ਼ ਪੈਦਾ ਹੋ ਜਾਂਦੀ, ਉਹ ਨਹੀਂ ਹੈਗਾ। ਇਹਦੇ ਵਿੱਚ ਪੂਰੀ ਠੰਡਕ ਆ। ਆ ਤੁਸੀਂ ਦੇਖੋ ਇਹਨਾਂ ਨੇ ਆ ਸਫੀਲ ਵੀ ਬਣਾਈ ਤੇ ਆ ਇਹਨਾਂ ਦਾ ਸਮਾਨ ਆ। ਪ੍ਰਵਾਸੀ ਮਜ਼ਦੂਰ ਨੇ, ਘੱਟੋ ਘੱਟ ਪੱਚੀ ਤੀਹ ਸਾਲ ਹੋ ਚੁੱਕੇ ਨੇ ਇਹਨਾਂ ਨੂੰ ਇੱਥੇ ਰਹਿੰਦਿਆਂ ਨੂੰ। ਪਿੰਡ ਲਖਮੀਰਪੁਰੇ ਦੇ ਵਿੱਚ ਮੈਂ ਇਸ ਟਾਈਮ ਖੜਾ ਹੋਇਆ। ਕਿੰਨਾ ਟਾਈਮ ਹੋ ਗਿਆ ਜੀ ਇੱਥੇ ਆਇਆਂ ਨੂੰ?
ਇੱਥੇ ਆਇਆ ਨੂੰ ਤਾਂ ਬੜੇ ਚਿਰ ਹੋ ਗਿਆ।
ਕਿੰਨੇ ਸਾਲ ਹੋ ਗਏ?
ਹੋ ਗਿਆ ਤੀਹ ਸਾਲ।
ਅੱਛਾ, ਤੇ ਇਹ ਜਿਹੜਾ ਤੁਸੀਂ ਕੱਚਾ ਮਕਾਨ ਪਾਇਆ ਇਹਦੇ ਵਿੱਚ ਗਰਮੀ ਲੱਗਦੀ ਕਿ ਨਹੀਂ?
ਨਹੀਂ ਲੱਗਦਾ ਹੈਗਾ, ਠੰਡਾ ਠੰਡਾ ਲੱਗਦਾ।
ਅੱਛਾ।
ਹਾਂ।
ਠੰਡਾ ਲੱਗਦਾ?
ਹਾਂ।
ਗਰਮੀ ਨਹੀਂ ਲੱਗਦੀ?
ਹਾਂ, ਤੇ ਝੁੱਗੀ ਨਾਲ ਤਾਂ ਵਧੀਆ ਲੱਗਦਾ ਹੈਗਾ, ਤਰਪਾਲ ਨਾਲ।
ਅੱਛਾ।
ਹਨਾ, ਜਿਹੜਾ ਸਰ ਸੁਰ ਦਾ ਬਣਾਈਦਾ ਉਹਦੇ ਨਾਲ ਤਾਂ ਵਧੀਆ ਹੋ ਜਾਂਦਾ।
ਅੱਛਾ।
ਸਿਆਲ ਵਿੱਚ ਠੰਡ ਨਹੀਂ ਲੱਗਦਾ, ਫਿਰ ਗਰਮੀ।
ਹੂੰ, ਤੇ ਗਰਮੀ ਵਿੱਚ ਗਰਮੀ ਨਹੀਂ ਲੱਗਦੀ?
ਹਾਂ।
ਪਹਿਲਾਂ ਘਰ ਭਾਵੇਂ ਕੱਚੇ ਸੀ ਪਰ ਲੋਕੀ ਮੰਨਦੇ ਸੱਚੇ ਸੀ। ਇਹਨਾਂ ਘਰਾਂ ਵਿੱਚ ਬਹੁਤ ਹੀ ਸਕੂਨ ਸੀ, ਨੀਂਦ ਚੰਗੀ ਆਉਂਦੀ ਸੀ। ਪਰ ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੇ ਮਹਿਲਾਂ ਵਰਗੀਆਂ ਕੋਠੀਆਂ ਤਾਂ ਛੱਤ ਲਈਆਂ, ਪਰ ਉਹਨਾਂ ਵਿੱਚ ਸਕੂਨ ਨਾਲ ਨੀਂਦ ਨਹੀਂ ਆਉਂਦੀ, ਕਿਉਂਕਿ ਸਿਰ ਦੇ ਉੱਤੇ ਪੰਡਾਂ ਮੂੰਹੀਂ ਕਰਜ਼ਾ ਚੜ੍ਹ ਜਾਂਦਾ। ਤੇ ਜਦੋਂ ਕਰਜ਼ਾ ਚੜ੍ਹ ਜਾਂਦਾ ਫਿਰ ਬੰਦਾ ਭਾਵੇਂ ਸੋਨੇ ਦੇ ਪਲੰਘ ਤੇ ਵੀ ਪਿਆ ਹੋਵੇ, ਉਹਨੂੰ ਸਕੂਨਦਾਇਕ ਨੀਂਦ ਨਹੀਂ ਆ ਸਕਦੀ, ਉਹ ਉਸਲ ਵੱਟੇ ਤੇ ਪਾਸੇ ਮਾਰਦਾ ਰਹਿੰਦਾ। ਪਰ ਜਦੋਂ ਇਹ ਕੱਚੇ ਘਰ ਸੀ ਲੋਕਾਂ ਦੇ, ਉਦੋਂ ਨਾ ਉਹਨਾਂ ਦੇ ਸਿਰ ਤੇ ਕੋਈ ਕਰਜ਼ਾ ਸੀ, ਨਾ ਟੈਨਸ਼ਨਾਂ ਸੀ ਤੇ ਬੜੇ ਹੀ ਸਕੂਨ ਤੇ ਖੁਸ਼ੀ ਦੇ ਨਾਲ ਰਹਿੰਦੇ ਸਨ।